manpreet badal ਹੋਰੀ ਵੀ ਉਰਦੂ ਚ ਗੱਲਾਂ ਕਰ ਰਹੇ
ਬਹੁਤ ਵੱਡੇ ਉਹ ਤਾਂ ਨਹੀਂ ਜੀ, ਉਹ ਤਾਂ ਇੱਥੋਂ ਦੀਆਂ ਗੱਲਾਂ ਬਾਤਾਂ ਨਹੀਂ ਕਰਦੇ, ਉਹ ਤਾਂ ਪਾਕਿਸਤਾਨ ਦੀਆਂ ਗੱਲਾਂ ਕਰਦੇ ਆ। 80 ਕੈਦਾਂ ਕੱਟੀਆਂ ਉਹਦੇ ਇਲੈਕਸ਼ਨਾਂ 'ਚ।
ਮਨਪ੍ਰੀਤ
ਹਾਂ, ਤੇ ਉਹ congress ਭੱਜ ਗਿਆ ਯਾਰ। ਸਾਡੇ ਅਸੀਂ ਚੀਕਾਂ ਭੁੱਖਦੇ ਫਿਰਦੇ ਸੀ, ਉਹ ਉੱਥੇ ਭੱਜ ਗਿਆ ਗੁਰੂ।
ਜਦੋਂ ਮਨਪ੍ਰੀਤ ਦਾ ਸੱਜਾ ਹੱਥ ਉੱਠ ਕੇ ਚਲ ਗਿਆ।
ਪੈਸੇ ਦਾ ਤੋਲਿਆ, ਪਰਚੇ ਕਰਾਏ ਤੇ ਸਾਡਾ ਹਾਲ ਨਹੀਂ ਪੁੱਛਿਆ ਯਾਰ। ਪੈਸਿਆਂ ਨਾਲ ਤੋਲਦੇ ਨੇ, ਨੋਟਾਂ ਨਾਲ।
manpreet badal ਨੂੰ ਤੁਸੀਂ ਨੋਟਾਂ ਨਾਲ ਤੋਲਦੇ ਰਹੇ।
ਯਾਰ ਦੇਖੋ ਇਲੈਕਸ਼ਨ 'ਚ ਕਾਰ, ਦੇਖੋ ਜੀ ਇਲੈਕਸ਼ਨ 'ਚ ਕਾਰ ਮੇਰੀ ਕੋਈ ਲਈ ਫਿਰਦਾ ਸੀ, ਆ ਭਾਈ ਸਾਹਿਬ ਬੈਠੇ ਹੀ ਆ।
ਖਜ਼ਾਨਾ ਤਾਂ ਉਹਨਾਂ ਦਾ ਖਾਲੀ ਸੀ।
ਮੋਟਰਸਾਈਕਲ ਮੇਰਾ ਕੋਈ ਲਈ ਫਿਰਦਾ ਸੀ, ਟਰੈਕਟਰ ਮੇਰੇ, ਸੀਰੀ ਮੇਰੇ, ਸੇਵਾ 'ਚ ਪਰਚੇ ਸਾਡੇ ਤੇ ਹੋਏ। ਉਦੋਂ ਤਾਂ ਯਾਰ ਇਹਨਾਂ ਕੋਲੇ ਗੱਲ ਸੁਣਨ ਦਾ ਟਾਈਮ ਹੀ ਨਹੀਂ ਹੁੰਦਾ ਗਾ। ਹੁਣ ਸਾਡੇ ਕੋਲੇ ਗੱਲ ਸੁਣਨ ਦਾ ਟਾਈਮ ਨਹੀਂ।
ਤੁਸੀਂ ਕਹਿੰਦੇ ਹੋ ਵੀ ਮਨਪ੍ਰੀਤ ਜਿੱਤੂਗਾ, ਤੁਸੀਂ ਕਹਿੰਦੇ ਮਨਪ੍ਰੀਤ ਜਿੱਤੂਗਾ, ਬਾਈ ਹੋਰੀ ਕਹਿੰਦੇ ਵੀ ਅਸੀਂ ਮਨਪ੍ਰੀਤ ਕਰਕੇ ਜੇਲਾਂ ਕੱਟੀਆਂ।
ਇਹਨੇ ਤਾਂ ਆਖਣਾ ਹੀ ਆ।
ਪਰਚੇ ਕਰਾ ਸਾਡੇ ਤੇ ਹੋਏ ਕਿ ਨਹੀਂ ਹੋਏ?
giddarbaha ਮਾਮਲਾ ਭਖਿਆ ਹੋਇਆ ਕਿਉਂਕਿ ਵੱਡੇ ਧੁਰੰਧਰ ਚੋਣ ਮੈਦਾਨ ਦੇ ਵਿੱਚ ਨੇ। ਜਾਣਕਾਰ ਦੱਸਦੇ ਵੀ ਜਿੱਤ ਹਾਰ ਦਾ ਕੋਈ ਮਸਲਾ 5 ਕਿ 6000 ਵੋਟ ਦਾ ਪੈਣਾ ਹੈ। ਕੌਣੀ ਪਿੰਡ 'ਚ ਇਕੱਲੇ ਪਿੰਡ ਦੀ ਵੋਟ ਹੀ 6000 ਹੈ, ਯਾਨੀ ਕਿ ਫੈਸਲਾ ਕਰਨ ਦੀ ਜੁਰਤ ਇਹ ਪਿੰਡ ਰੱਖਦਾ ਹੈ। ਸਾਡੇ ਨਾਲ ਇੱਥੋਂ ਦੇ ਬਜ਼ੁਰਗ ਨੇ। ਬਾਬਾ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ?
ਠੀਕ ਹੈ ਜੀ।
ਥੋੜਾ ਅੱਗੇ ਨੂੰ ਆ ਜਾਓ ਹੁਣ ਫੇ ਐ ਉਹ ਬਾੜ ਦੱਸ
ਬਹੁਤ ਹਾਂ ਠੀਕ ਹੈ ਜੀ।
ਠੀਕ ਠਾਕ ਹੋ?
ਹਾਂ
ਕੀ ਲੱਗਦਾਗਾ giddarbaha ਦਾ ਸ਼ੇਰ ਕੌਣ ਆ?
ਵੀ ਸ਼ੇਰ ਤਾਂ ਤਿੰਨੇ ਹੀ ਲੱਗਦੇ ਆ।
ਅੱਛਾ,
ਤੇ ਹੁਣ ਸ਼ੇਰ ਮੈਦਾਨ 'ਚ ਐਂ ਪਤਾ ਲੱਗੂ ਵੀ ਨਿੱਤਰਦਾ ਕਿਹੜਾ ਹੈ।
ਹਾਂ,
ਸ਼ੇਰ ਦਾ ਹੁਣ ਕੋਲੀ ਆ ਦਿੰਦਾ, ਮੇਰੀ ਘੋੜੀ ਬਹੁਤ ਭੱਜਦੀ ਆ। ਬਰੋਬਰ ਹੋਇਆ ਤਾਂ ਪਤਾ ਲੱਗਦਾ।
ਕੋਈ ਸਰਕਸ ਵਾਲਾ ਸ਼ੇਰ ਤਾਂ ਨਹੀਂ ਉਰੇ?
ਸਰਕਸ ਵਾਲਾ ਹੀ ਇਹ ਸਮਝ ਹੁੰਦਾ, ਸਰਕਸ ਵਾਲਾ ਹੀ ਸਮਝ ਹੈ। ਕਿਹੜਾ ਹੁਣ ਤਾਂ ਬਹੁਤ ਦੇਖੋ ਕਰਦੇ ਆ ਤੇ ਮਗਰੋਂ ਨਹੀਂ ਮੁੜ ਕੇ ਮਾਰਦੇ ਇਹ ਤੂੰ
ਹੂੰ ਪੈਸੇ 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 ਪੂਏ ਪਹੁੰਚੇ ਉਰੇ ਕਿ ਨਹੀਂ?
ਸਾਡੇ ਨਾਲ ਸਹੀ ਧਿਆਨ ਹੈ। ਪੈਸੇ ਨਹੀਂ ਅਸੀਂ ਨੌ ਦਾ, ਅਸੀਂ ਤਾਂ ਕੱਲੀ ਤਾਰ ਖੇਡਣ ਵਾਲੇ ਆ। ਉਹ ਇਹਨਾਂ ਲੀਡਰਾਂ ਨੂੰ ਬਤਾਓ।
ਲੀਡਰ ਕੌਣ ਨੇ?
ਇਹ ਵੀ ਲੀਡਰ ਸੀਨੀਅਰ
ਓਏ ਹੋਏ ਹੋਏ, ਚੇਅਰਮੈਨ ਸਾਹਿਬ ਸਤਿ ਸ਼੍ਰੀ ਅਕਾਲ।
ਨਹੀਂ ਨਹੀਂ, ਹਾਂ, ਸਤਿ ਸ੍ਰੀ ਅਕਾਲ।
ਅਸੀਂ ਤਾਂ ਤਾਰ ਖੇਡਣ ਵਾਲੇ ਬੰਦੇ ਆ।
ਕੀ ਲੱਗਦਾ ਬਾਈ ਉਰੇ ਬੀਜੇਪੀ ਵੱਲੋਂ ਤੁਸੀਂ ਕਮਾਨ ਸਾਂਭੀ ਹੋਈ ਕਹਿੰਦੇ ਹੈ, manpreet badal ਦੇ ਖੱਬਾ ਹੱਥ ਨੇ ਇਹ,
ਸਮਝਦੇ ਜਮਾਂ ਸੱਚਾਈ
ਸਾਨੂੰ ਤਾਂ ਮਨਪ੍ਰੀਤ ਜਿੱਦਾਂ ਲੱਗਦਾ ਹੋਰ।
manpreet badal ਜਿੱਤਣਗੇ ਉਰੇ।
ਹਾਂ ਹਾਂ, ਉਹ ਭੰਨੀ ਤੁਰਿਆ ਆਉਂਦਾ ਕਿਹੜਾ ਫੱਟੀਆਂ।
ਕਿਹੜੀ ਚੀਜ਼ ਤੁਹਾਨੂੰ ਮਨਪ੍ਰੀਤ ਦੀ ਜਿਹੜੀ ਪਸੰਦ ਹੈ, ਜਿਹੜੀ giddarbaha ਲਈ ਕੀਤੀ ਹੋਵੇ ਉਹਨਾਂ ਨੇ?
ਕੰਮ ਪਹਿਲਾਂ ਬਹੁਤ ਕਰਿਆ ਜੀ, ਆਹ ਸੜਕਾਂ ਚੁੜਕਾਂ ਉਹਦੀਆਂ ਬਣਾਈਆਂ।
ਪਰ ਜਦੋਂ ਉਹਨਾਂ ਹੱਥ ਪਾਵਰ ਆਈ, ਉਹ ਤਾਂ ਇਹ ਕਹਿੰਦੇ ਰਹੇ ਵੀ ਖਜ਼ਾਨਾ ਖਾਲੀ ਆ,
ਐਂ ਤਾਂ ਆਦੇ ਹੀ ਹੁੰਦੇ ਆ, ਖਜ਼ਾਨਾ ਤਾਂ ਫਿਰ ਊਂ ਦੇ ਹੀ ਗਿਆ, ਪੈਸੇ ਤਾਂ ਬਹੁਤ ਲਾਏ ਉਹਨੇ ਪਹਿਲਾਂ।
ਮਤਲਬ ਪੰਜਾਬ ਨੂੰ ਖਜ਼ਾਨਾ ਖਾਲੀ ਕਹਿੰਦੇ ਰਹੇ, giddarbaha ਪੈਸਾ ਖੁੱਲਾ ਪਹੁੰਚਿਆ।
ਬਹੁਤ ਕੰਮ ਕਰੇ ਸਾਡੇ, ਜੋ ਖਾਲ ਖੱਬਿਆਂ ਦਾ ਕੰਮ ਇਹਨਾਂ ਨੇ ਕਰੇ ਬਾਦਲ ਸਾਹਿਬ ਨੇ।
ਮੋਟਰਾਂ ਮਾਟਰਾਂ
ਮੋਟਰਾਂ ਦੀਆਂ ਇਹ ਸਾਰੇ 18-18 ਹਜ਼ਾਰ ਚ ਵੋਟਾਂ ਲਾਉਂਗੀਆਂ, 5-5 ਏਕੜ ਵਾਲੇ।
ਉਦੋਂ ਤਾਂ ਪਿੱਛੇ ਪਾਰਟੀ akali dal ਸੀਗੀ, ਹੁਣ ਪਾਰਟੀ ਚੇਂਜ ਹੋ ਗਈ ਆ।
ਹਾਂ ਹਾਂ, ਚੇਂਜ ਤਾਂ ਹੋ ਗਈ, ਉਹ ਵੀ ਇੱਥੇ ਹੀ ਆ ਜਾਣਗੇ ਹੌਲੀ ਹੌਲੀ।
ਫਿਰ ਰਲ ਕੇ ਹੀ ਚੱਲਦਾ ਕੰਮ ਇਹਨਾਂ ਦਾ, ਇਹ ਕਿਹੜਾ ਫਰਕ ਹੈ ਇਹਨਾਂ ਦਾ ਵੀ ਦੀ।
ਤੁਹਾਨੂੰ ਲੱਗਦਾ ਗੱਠਜੋੜ ਹੋਊਗਾ?
ਹੋਊਗਾ, 27 ਚ ਹੋ ਜਾਊਗਾ।
Sukhbir badal manpreet badal ਰਿਸ਼ਤੇ 'ਚ ਭਰਾ ਹੀ ਲੱਗਦੇ ਨੇ। akali dal ਚੋਣ ਨਹੀਂ ਲੜ ਰਿਹਾ, akali dal ਮਨਪ੍ਰੀਤ ਨੂੰ ਵੋਟ ਪਾਊ ਤੁਹਾਨੂੰ ਲੱਗਦਾ?
ਪਾਊਗਾ ਹੀ।
ਸੁਨੇਹੇ ਲੱਗ ਰਹੇ।
ਸਾਰੇ ਤਾਂ ਨਹੀਂ ਜਾਂਦੇਗੇ, ਵਿੱਚ ਬਦਲ ਜਾਂਦੇ ਹਨ,
ਹੂੰ
ਤੀਜਾ ਕੇਸ ਹੈ।
ਤੀਜਾ ਕਿਸਾ ਜਾ ਵੜਦਾ।
ਹੂੰ
ਸੁਨੇਹੇ ਤਾਂ ਲਾਉਂਦੇ ਪਰ ਸਾਰੇ ਨਹੀਂ ਮੰਨਦੇ ਹੁੰਦੇ।
dimpy dhillon ਦਾ ਇੱਕ ਪੋਸਟਰ ਆ ਵੀ 16 ਸਾਲ ਇਹਨੂੰ ਦੇ ਦਿੱਤੇ, 12 ਇਹਨੂੰ ਦੇ ਦਿੱਤੇ, 2.5 ਮੈਨੂੰ ਵੀ ਦੇ ਲਓ।
ਤੇ ਉਹ 10 ਸਾਲ ਰਿਹਾ ਜੀ ਇੱਥੇ, ਹਲਕਾ ਇੰਚਾਰਜ ਰਿਹਾ 10 ਸਾਲ ਆ ਇਹ। ਹੁਣ ਬਾਅਦ ਤੇ ਪਾਵਰ ਫੁੱਲ ਸੀ।
ਪਾਵਰ ਤਾਂ ਨਹੀਂ ਸੀ। ਅੱਛਾ,
ਬਾਰਲ ਦਿੰਦੀ ਸੀ।
ਤੇ ਹੋਰ ਜੋ ਕੁਛ ਉਹਦੇ ਆਖੇ ਹੁੰਦਾ ਹੈਗਾ।
ਮਤਲਬ ਦੇਖ ਲਿਆ ਤੁਸੀਂ ਵੀ ਡਿੰਪੀ ਹੋਣਾ ਨਾਲੋਂ ਤੁਹਾਨੂੰ manpreet badal ਜ਼ਿਆਦਾ ਸਿਆਣੇ ਲੱਗਦੇ।
ਹਾਂ, ਸਿਆਣਾ ਹੀ ਆ ਉਹ, ਸੈਂਟਰ 'ਚ ਹੱਥ ਪਾ ਗਿਆ ਜਿਹੜਾ ਤਗੜਾ ਹੀ ਗਿਣ ਤੋਂ,
ਹੂੰ
ਕੋਈ ਸੋਚ ਕੇ ਗਿਆ ਅਗਲਾ।
ਹੂੰ ਤੁਸੀਂ ਕੀ ਸੋਚ ਕੇ ਬੀਜੇਪੀ ਨਾਲ ਆਏ ਹੋ?
ਅਸੀਂ ਜਾਣੇ ਵੀ ਕੰਮ ਹੋਣਗੇ ਸਾਡੇ ਗਾਂਹ, ਕੋਈ ਲੋੜ ਪਊ, ਪਾਈਪਾਂ ਪੂਪਾਂ ਪਾਉਣੀਆਂ, ਸੌ ਕੁਛ ਕਰਨਾ, ਤੇ ਸੈਂਟਰ 'ਚੋਂ ਪੈਸਾ ਲਿਆਊਗਾ, ਫਾਇਦਾ ਹੀ ਹੋਊ ਜ਼ਿਮੀਂਦਾਰਾਂ ਦਾ।
ਹੂੰ ਹੂੰ ਬਿਲਕੁਲ। ਬਾਬਾ ਜੀ, ਸੁਖਜਿੰਦਰ ਕੌਣੀ ਤੁਹਾਡੇ ਹੀ ਪਿੰਡ ਦੇ ਨਾਰਾਜ਼ ਹੋ ਗਿਆ ਆਮ ਆਦਮੀ ਪਾਰਟੀ ਤੋਂ, ਕਹਿੰਦੇ ਮੈਨੂੰ ਟਿਕਟ ਨਹੀਂ ਮਿਲੀ, ਵੈਸੇ ਮਿਲਣੀ ਚਾਹੀਦੀ ਸੀਗੀ।
ਹਾਂਜੀ ਹਾਂ, ਉਹਦਾ ਇਹਨੇ ਲਈ ਨਹੀਂ ਉਦੋਂ। ਇਹਨੂੰ ਤਾਂ ਬਹੁਤ ਆਮ ਪਾਰਟੀ ਵਾਲੇ ਖਿੱਚਦੇ
ਸੁਖਜਿੰਦਰ ਦੀ ਗੱਲ ਕਰੋ।
ਇਹਨੂੰ। ਇਹ ਨਾ ਯਾਰ ਵਿਚਾਰਾ ਚੁੱਕ ਲਿਆ ਹੁਣ। ਇਹ ਹੁਣ ਐਡੇ ਧੜਿਆਂ 'ਚ ਨਹੀਂ ਇਹ ਤੋਂ ਚੱਲੀਦਾ।
ਹੂੰ
ਹੁਣ ਅਸੀਂ ਅੱਕ ਗਿਆ ਸੀ, ਹੁਣ ਮਨਪ੍ਰੀਤ ਹੋਰਾਂ ਨਾਲ ਖਹਿ ਲਾਂਗੇ, ਕਿਵੇਂ ਖਹਿ ਲਾਂਗੇ? 10-10 ਕਿੱਲੇ ਹੈਗੀ, 12-12। ਇਹ ਬਹੁਤ ਤਕੜਾ ਘੋਲ ਆ।
ਤਕੜਾ ਘੋਲ ਆ ਹੈ ਨਾ, ਇਹ ਤਾਂ ਗੱਲ ਮੰਨਦੇ ਕੋਣੀ ਵਾਲੇ। ਬਾਈ ਤੁਹਾਨੂੰ ਕੀ ਲੱਗਦਾ ਘੋਲ ਤਕੜਾ ਆ?
ਚੱਲ ਦੇ ਦੇ ਕੰਟਾ ਮੈਂ ਉਹ ਦੇ ਦੇ ਕੋਲ
ਇਹ ਪੰਚ ਸਾਹਿਬ ਨੇ
ਉਹ ਤਾਂ ਬੋਲ
ਸਰਪੰਚ ਦਾ।
ਉਹ ਹੈ ਸਰਪੰਚ ਸਾਹਿਬ,
ਵਹਿ ਤੇ ਕਰੀ ਜਾਂਦੇ ਸਾਰੇ।
ਉਹ ਨਹੀਂ, ਐ ਨਹੀਂ ਸਾਡਾ ਯਾਰ ਪੱਕਾ ਪੱਕਾ ਜੀ, ਪੱਕਾ ਸਰਪੰਚ ਦੇ ਦੇ।
ਸਰਪੰਚ ਬਣਦੇ ਆ ਬਿਨਾਂ ਵੋਟਾਂ ਤੋਂ ਸਾਰੀ ਉਮਰ ਦਾ। ਇਹ ਪੱਕਾ ਹੀ ਸਰਪੰਚ ਆ। ਹਾਂ, ਸਰਪੰਚ ਸਾਹਿਬ ਦਾ ਫੱਟਾ ਬੜਾ ਤਕੜਾ।
ਨਹੀਂ, ਆਪਾਂ ਨੂੰ ਕੋਈ ਨਹੀਂ।
ਜੇ ਤੂੰ ਕਰੇ ਉਰੇ ਆ ਛੋਟੇ
ਬਾਈ ਤੁਹਾਨੂੰ ਕੀ ਲੱਗਦਾ ਕੌਣ ਜਿੱਤੂ?
ਹਜੇ ਤਾਂ ਮੁਕਾਬਲਾ ਚੱਲੀ ਜਾਂਦਾ, ਹਜੇ ਤਾਂ ਕਿਸੇ ਬਾਰੇ ਕੁਝ ਨਹੀਂ ਕਹਿ ਸਕਦੇ।
ਉੱਤੇ
ਬਰਾਬਰ ਆ ਜੀ, ਬਰਾਬਰ ਆ।
ਬਰਾਬਰ ਹੈ।
ਹਜੇ ਆਉਣ ਵਾਲੇ ਇੱਕ ਦੋ ਦਿਨਾਂ ਤੱਕ ਜਿਹਦੀ ਹਵਾ ਜ਼ਿਆਦਾ ਬਣੂ ਉਸੇ ਦਾ ਹੀ ਲੱਗੂ ਪਤਾ ਹਜੇ।
ਤੁਹਾਨੂੰ ਲੱਗਦਾ ਵੀ amrita warring ਡਿੰਪੀ ਚ ਮੁਕਾਬਲਾ ਕਿ ਤਿੰਨ ਕੋਣੀ ਮੁਕਾਬਲਾ ਹੈ?
ਹਜੇ ਮਨਪ੍ਰੀਤ ਵੀ ਲਾਈ ਜਾਂਦਾ ਜ਼ੋਰ, ਆਈ ਜਾਂਦਾ ਮੁਕਾਬਲੇ 'ਚ।
ਸਾਡੇ ਮਹਾਰਾਜਾ ਮੁਕਾਬਲਾ
ਹਜੇ ਆਉਣ ਵਾਲਾ ਟਾਈਮ ਤੇ ਪਤਾ ਲੱਗੂਗਾ 2-3 ਦਿਨਾਂ ਤੱਕ।
ਟਾਈਮ ਤੁਹਾਡੇ ਹੱਥ 'ਚ ਹੀ ਆ, ਤੁਸੀਂ ਉਹ ਦੱਸਣਾ ਤੁਸੀਂ ਕਿਹਦਾ ਟਾਈਮ ਚੰਗਾ ਲਿਆਉਣਾ ਚਾਹੁੰਦੇ ਆ।
ਤਾਂ ਹਜੇ ਦਿਨ ਬਹੁਤ ਪਏ ਆ ਬਈ।
ਦਿਨ ਪਏ ਆ ਨਾ, ਕਿਉਂ ਪਹਿਲਾਂ ਰਾਜੇ ਦਾ ਥੋੜਾ
ਹਾਂ,
ਮਤਲਬ ਕੀ ਲੱਗਦਾ ਤੁਹਾਨੂੰ ਵੀ ਅੱਛੇ ਦਿਨ ਕਿਸਕੇ ਆਏਂਗੇ?
ਹਜੇ ਕੁਝ ਵੀ ਹੋ ਸਕਦਾ, ਹਜੇ ਨਹੀਂ ਕੁਝ ਕੋਈ
ਅੱਛੇ ਦਾ ਮੌਕੇ ਤੇ ਪਤਾ ਲੱਗੂਗਾ।
ਹੈ ਹਾਲੇ ਹਾਲੇ ਆਓ ਬਾਬੇ ਅੱਗੇ ਆਓ, ਤੁਹਾਨੂੰ ਪੁੱਛਦੇ ਹਾਂ।
ਬੰਨੀ ਦੇ ਮੈਂ ਕੋਲੇ ਹੀ ਆ ਵੀ ਹਜੇ ਕੁਝ ਵੀ ਹੋ ਸਕਦਾ, ਹਜੇ ਕੋਈ ਨਹੀਂ ਕਹਿ ਸਕਦੇ ਕਿ ਜਿਹੜਾ ਮੌਕੇ ਤੇ ਜਾ ਕੇ ਪਤਾ ਨਹੀਂ ਕੀ ਬਣਨਾ।
ਪਿੰਡਾਂ 'ਚ ਨਹੀਂ ਭਾਸ਼ਣ ਤੁਸੀਂ ਸਾਰਿਆਂ ਦੇ ਸੁਣ ਰਹੇ ਹੋਵੋਗੇ ਪਿੰਡਾਂ 'ਚ, ਅੱਜ ਵੀ ਮਨਪ੍ਰੀਤ ਤੁਹਾਡੇ ਪਿੰਡ ਆ ਰਹੇ ਆ।
ਅਸੀਂ ਤਾਂ ਇੱਥੇ ਹੀ ਬਹਿਣਾ ਹੁੰਦਾ, ਬਸ ਇੱਥੇ ਹੀ ਸੁਣੀ ਜਾਂਦੇ, ਅਸੀਂ ਨਹੀਂ ਸੁਣਨ ਗਏ ਕਿਤੇ।
ਇੱਥੇ ਵੀ ਆਉਂਦੇ ਆ ਜੀ, ਆਉਂਦੇ ਆ।
ਭਾਸ਼ਣ ਕਿਹਦਾ ਤੁਹਾਨੂੰ ਵਧੀਆ ਲੱਗਾ?
ਭਾਸ਼ਣ ਤਾਂ ਸਾਨੂੰ ਸਾਰਿਆਂ ਨੂੰ ਚੰਗੇ ਲੱਗਦੇ ਆ।
ਅੱਛਾ ਜੀ।
ਹਾਂ, ਹੈਂ, ਜਦੋਂ ਜੇ ਹੁਣ ਤੂੰ ਸੱਦ ਲਿਆ ਸਾਨੂੰ ਤੇ ਤੇਰੇ ਕੋਲੇ ਵੀ ਆ ਗਏ ਆ, ਜੇ ਕਿਸੇ ਨੇ ਹੋਰ ਸੱਦ ਲਿਆ
ਸਪੀਚ ਤਾਂ ਹਰੇਕ ਹੀ ਚੰਗੀ ਬਣਾ ਕੇ ਲਿਆਉਂਦਾ ਨਾ।
ਬਰਾੜ ਸਾਹਿਬ ਵੀ ਇੱਥੋਂ ਚੋਣ ਲੜਨ ਚਾਹੁੰਦੇ ਸੀਗੇ, ਬਰਾੜ ਸਾਹਿਬ ਵੀ ਚੋਣ ਲੜਨਾ ਚਾਹੁੰਦੇ ਸੀ, ਕਾਗਜ਼ ਵਾਪਸ ਲੈ ਗਏ ਹਨਾ।
ਉੱਥੇ ਵੀ ਜਾ ਵੜੇ ਆ। ਅਸੀਂ ਸੁਣਨਾ ਹੁੰਦਾ ਮੁੱਦਾ।
ਭਾਸ਼ਣ ਕਹਿੰਦੇ ਉਹਨਾਂ ਵੀ ਬੜਾ ਜ਼ਬਰਦਸਤ ਹੁੰਦਾ ਵਾ।
ਤੇਜ਼ ਆ, ਤੇਜ਼ ਆ।
ਭਾਸ਼ਣ ਦਾ ਮੈਂ ਤੁਹਾਨੂੰ ਕਹਿਣਾ, ਜਿਹੜਾ ਵੀ ਆਊਗਾ ਸਪੀਚ ਵਧੀਆ ਹੀ ਬਣਾ ਕੇ ਲਿਆਊਗਾ, ਫੇਰ ਹੀ ਕੋਈ ਲੋਕ ਪ੍ਰਭਾਵਿਤ ਹੋਣਗੇ ਸਪੀਚ ਸੁਣ ਕੇ। ਜੇ ਹੁਣ ਆਪਾਂ ਸਪੀਚ 'ਚ ਮੰਨ ਲਾ ਕੁਛ ਬਿਆਨ ਹੀ ਨਾ ਚੰਗਾ ਦਿੱਤਾ ਤਾਂ ਫੇਰ
ਵੈਸੇ giddarbaha ਵਿਆਹ ਵਰਗਾ ਮਾਹੌਲ ਬਣਿਆ ਹਨਾ।
ਵਾਹ ਹੀ ਹੁੰਦਾ ਜਿਮਣੀ ਚੋਣ, ਫਿਰ ਕੀ ਹੋਈ ਜੇ ਵਿਆਹ ਵਰਗਾ ਮਾਹੌਲ ਹੀ ਨਾ ਬਣਿਆ ਤਾਂ।
ਸੁਨੇਹੇ ਸੁਨੇਹੇ ਲੱਗ ਰਹੇ ਪਰਿਵਾਰਾਂ ਦੇ ਵਿੱਚ, ਸਾਰੇ ਕੈਂਡੀਡੇਟ ਵੀ ਇਹਨੂੰ ਵੋਟ ਪਾਇਓ, ਇਹਨੂੰ ਪਾਇਓ।
ਸੁਨੇਹੇ ਤਾਂ ਲੱਗਦੇ ਹੀ ਫਿਰਦੇ ਆ, MLA ਭੱਜੇ ਫਿਰਦੇ ਆ, ਕੋਈ ਤੇ ਕਿਹੜਾ ਆਉਂਦਾ, ਕਿਤੇ ਕਿਹੜਾ ਆਉਂਦਾ,
ਹਾਂ ਹਾਂ, ਕਹਿੰਦੇ ਵੀ ਜਿਹਨੂੰ ਕਦੀ ਦੇਖਿਆ ਨਹੀਂ ਅੱਜ ਉਹ ਵੀ ਘਰਾਂ 'ਚ ਦਿਸਦੇ ਹਨਾ,
ਦੂਰੋਂ ਦੂਰੋਂ ਬੰਦੇ ਆਉਂਦੇ ਆ, ਦੂਰੋਂ ਦੂਰੋਂ ਬੰਦੇ ਆਉਂਦੇ ਆ, ਦੂਰੋਂ ਦੂਰੋਂ।
ਉਹੀ ਦੱਸਦੇ ਆ। ਹੁਣ 10 10।
ਕਿਸੇ ਕਿਸੇ ਸਕੀਰੀ ਆਏ ਨੂੰ ਲਿਆਉਂਦੇ, ਕਿਤੇ ਕਿਸੇ ਨੂੰ ਲਿਆਉਂਦੇ ਆ, ਫਿਰ ਇਵੇਂ ਹੀ ਕੰਮ ਚੱਲਦੇ ਆ।
ਹੱਥ ਜੋੜ ਕੇ ਖੜ ਜਾਂਦੇ ਆ।
ਕਿਸੇ ਦੇ ਕੋਈ ਆਖੇ ਲੱਗ ਜਾ, ਕਿਸੇ ਦੇ ਕੋਈ ਆਖੇ ਲੱਗ ਜਾਂਦਾ, ਬਸ ਇਵੇਂ ਚੱਲਣਾ ਕੰਮ।
ਆ 10-15 ਦਿਨ ਤਾਂ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਤੇ ਲੱਗੇ ਹੋਏ ਆ, ਹੱਥ ਜੋੜ ਕੇ ਪੂਰਾ।
ਹਾਂ ਹਾਂ, ਬਸ ਬਣਾ ਲਈ ਦੀ ਸਤਿ ਸ੍ਰੀ ਅਕਾਲ ਬਸ।
ਸਤਿ ਸ੍ਰੀ ਅਕਾਲ ਕਿਹਨੂੰ ਬੁਲਾਉਂਗੇ ਵੈਸੇ?
ਜਿਹੜਾ ਹਜੇ ਮੌਕਾ ਤੈਨੂੰ ਦੱਸਿਆ, ਅੱਜ ਤਾਂ ਦਿਨ ਬਹੁਤ ਗਏ, ਹਜੇ ਹੋ ਸਕਦਾ ਕੁਛ ਵੀ ਹੋ ਸਕਦਾ, ਕਿ ਇਹ ਵੀ ਹੋ ਸਕਦਾ ਵੀ ਕਿਤੇ ਦੋ ਪਾਰਟੀਆਂ ਵੀ ਇਕੱਠੀਆਂ ਹੋ ਸਕਦੀਆਂ।
ਤਾਂ ਇੱਥੇ ਆਪਾਂ ਵਰਗੜਾ ਚੋਰੀਆਂ
ਪੈਸਿਆਂ ਦੀ ਬੜੀ ਕਹਾਣੀ ਉਰੇ, ਪੈਸਾ ਚੱਲੂਗਾ ਪੂਰਾ ਤੁਹਾਨੂੰ ਲੱਗਦਾ?
ਇਹ ਨਹੀਂ ਅਸੀਂ ਕਹਿ ਸਕਦੇ ਕਿ ਇਹਦਾ ਪੈਸਾ ਚੱਲਣ ਦੇ ਪਤਾ ਲੱਗੂ ਉਹ ਚੱਲੂਗਾ ਕਿ ਨਹੀਂ।
ਆ ਵੀ ਆ ਬਰਾੜ ਸਾਹਿਬ, ਆਓ ਆਓ ਆਓ,
ਪੈਸਿਆਂ ਵਾਲਾ ਬੰਦਾ ਜਿੱਤੂਗਾ। ਮਨਪ੍ਰੀਤ ਬਾਦਲ ਸਾਹਿਬ ਦੇ ਜਿਹੜੇ ਦੋਸਤ ਕਹਿੰਦੇ ਪੈਸਿਆਂ ਵਾਲਾ ਜਿੱਤੂਗਾ ਜੀ।
ਆ ਇਹ ਤਾਂ ਇਹ ਹੁਣ ਪੈਸੇ ਵਾਲੇ ਦਾ ਹੀ ਖੇਡਦਾ ਹੁੰਦਾ ਅੱਜ ਕੱਲ੍ਹ ਕਿ ਨਹੀਂ?
ਆ ਜਾ, ਉਰੇ ਆ ਜਾ,
ਪੈਸਾ ਤੁਹਾਨੂੰ ਲੱਗਦਾ ਤਿੰਨਾਂ ਕੋਲੇ ਬਰਾਬਰ ਦਾ ਕਿ ਕਿਸੇ ਕੋਲ ਵੱਧ ਵੀ ਆ?
ਦੱਸ ਦੇ
ਬਰਾਬਰ ਦਾ ਹੀ ਹੁਣ ਉਹਦੇ ਵੀ 5-600 ਬੱਸ ਚੱਲਦੀ ਆ dimpy dhillon ਦੀ ਵੀ, ਪਰ ਉਹ ਕਿਰਤ ਕਰ ਜਾਂਦਾ ਮੌਕੇ ਤੇ ਆ ਕੇ।
ਆ ਜਾ, ਉਰੇ ਆ ਜਾ।
ਬਾਬਾ ਜੀ ਕੀ ਮਾਹੌਲ ਆ ਉਰੇ?
ਬਈ ਮਾਹੌਲ ਮਾਲ ਦੀ ਮੈਂ ਗੱਲ ਨਹੀਂ ਤੈਨੂੰ ਦੱਸਦਾ ਕੋਈ।
ਹਾਂਜੀ।
ਅਸੀਂ ਤਾਂ ਅੱਠ ਭਰਾ ਤੇ ਅੱਠੇ ਡਿੰਪੀ ਕੰਨੀ।
ਅੱਛਾ। ਓਏ ਹੋਏ।
ਹਾਂ, ਇਹ ਆਹ ਸਾਰੀ ਪੰਚਾਇਤ ਨੂੰ ਪਤਾ ਹੈ ਹੈਂ, ਤੇ ਬਾਕੀ ਸਾਰਾ ਇਹਨਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ।
ਹੂੰ। ਘਰੇ ਬਾਕੀ ਆਈ ਨਹੀਂ ਵੋਟਾਂ ਮੰਗਣ?
ਆਉਂਦੇ ਆਉਣ ਦਾ ਆਈ ਜਾਂਦਾ, ਸਾਡਾ ਮਨਪ੍ਰੀਤ ਦਾ ਸਭ ਤੋਂ ਸਾਡਾ ਨੇੜ ਸੀ ਤੇ ਪਰ ਜਵਾਬ ਅਸੀਂ ਕਿਹਾ ਨਹੀਂ ਵੀ ਇਹ ਕੀ ਬੰਦਾ ਭਲਾ ਮਾਨਸ ਹੈ।
ਹੂੰ। ਫਿਰ ਨੇੜ ਟੁੱਟ ਕਾਹਤੋਂ ਗਿਆ? ਡਿੰਪੀ।
ਹਾਂਜੀ, ਤੇ ਇਹਨੂੰ ਪਾਉਣੀ ਹੈ, ਬਸ ਆਹੀ ਗੱਲ ਹੈ।
ਡਿੰਪੀ ਪਹਿਲਾਂ ਤਾਂ ਵਿਚਾਰਾ ਹਾਰਦਾ ਰਿਹਾ ਹਨਾ, ਹੁਣ ਜਿਤਾਉਣਾ ਚਾਹੁੰਦੇ ਆ?
ਪਾਉਣੇ ਹਾਂ ਤਾਂ ਹੀ ਪਾਉਣੇ, ਤਰਸ ਦੇ ਮਾਰੇ ਹੀ,
ਓ ਯਾਰ ਵਿਚਾਰਾ
ਤਰਸ ਦੇ ਮਾਰੇ ਪਾਉਣੇ ਆ।
ਡਿੰਪੀ ਨੇ ਤਰਸ ਆਉਂਦਾ ਤੁਹਾਨੂੰ?
ਹਾਂ, ਬਹੁਤ ਜ਼ਿਆਦੇ, ਬਹੁਤ ਜ਼ਿਆਦੇ।
ਉਹ ਲੈ ਜਾ ਯਾਰ, ਬੰਦ ਕਰ ਬਾਈ ਨੂੰ।
ਹਾਂ,
ਆਇਆ ਘਰੇ ਤੁਹਾਡੇ ਡਿੰਪੀ?
ਹੋਰ ਕੀ ਆ ਸਾਡਾ ਝੋਨਾ।
ਆਉਣ ਨੂੰ ਤਾਂ ਆਉਂਦਾ ਹੀ, ਨਿੱਤ ਹੀ ਮਿਲਦਾ, ਘਰੇ ਵੀ ਆਇਆ ਮਿਲਦਾ ਹੀ ਰਹਿੰਦਾ।
ਉਹ ਪੱਪੂ ਨੂੰ ਮਾਰ ਕੇ ਬਾਜ। ਨਹੀਂ ਨਹੀਂ, ਖਬਰ।
ਤੇ ਬਸ ਸਾਡਾ ਤਾਂ ਇਹ ਮਸਲਾ ਹੈ।
ਬੋਰਡ ਬੜੇ ਲੱਗੇ ਹੋਏ ਪਿੰਡਾਂ ਦੇ ਵਿੱਚ। amrita warring ਕਹਿੰਦੀ ਵੀ ਤੁਹਾਡੀ ਮੈਂ ਧੀ ਆ,
ਉਹ ਆਪਾਂ ਨੂੰ ਤਾਂ ਕਿਸ ਤਰ੍ਹਾਂ ਤਾਂ ਲਾਉਂਦਾ ਹੀ ਅਗਲਾ ਹੈਂ, ਉਹਦਾ ਐ ਤਾਂ ਅਗਲਾ ਲਾਉਂਦਾ ਹੀ ਆ, ਸਾਡੇ ਬਾਹਰ ਚ ਹੀ ਲਾਈ ਬੈਠੀ ਹੈ।
ਓਏ ਆ ਯਾਰ,
ਹਾਂ ਹੈਂ, ਹਾਂ
ਤੁਹਾਡੇ ਬਾਹਰ ਚ amrita warring ਦਾ ਪੋਸਟਰ ਲੱਗਾ, ਪਰ ਵੋਟ ਡਿੰਪੀ ਨੂੰ ਪਾਉਣੀ ਹੈ।
ਉਹ ਹਾਂ, ਡਿੰਪੀ ਨੂੰ ਪਾਉਣੀ ਆ, ਉਹ ਤਾਂ ਅੱਠ ਪਰ ਅੱਠ ਅੱਠਾਂ ਹੀ ਡਿੰਪੀ ਨੂੰ ਪਾਉਣੀ।
ਉਹਨੂੰ ਆਖਦੇ ਯਾਰ
ਸਾਰਾ ਪਰਿਵਾਰ ਸਾਡਾ ਤੈਨੂੰ ਅੱਠ ਦਾ ਵਾਹ ਬਣ ਜਾਂਦਾ।
ਲਾ ਬਈ, ਹੁਣ ਜੁਟ ਕਰ।
ਲੈ ਵੀ ਬਾਈ ਹੁਣ ਆਈ ਕੌਣੀ ਰੌਣਕ ਲੱਗੀ ਹੈ ਬਾਈ, ਕਿਆ ਲੱਗਦਾ ਉਰੇ ਕੌਣ ਜਿੱਤੂ?
ਹੁਣ ਆਇਆ ਬਹੁਤ ਚਲਾ ਦੂ ਵਾਲਾ, ਹੁਣ ਪਕੌੜੇ ਨੇ
dimpy dhillon
dimpy dhillon.
ਪਿਆ।
ਸ਼ੋਰ।
ਇਹ ਸਾਰੇ ਕਹਿੰਦੇ ਮੁਕਾਬਲਾ ਹੈਗਾ
ਨਹੀਂ ਨਹੀਂ, ਕੋਈ ਮੁਕਾਬਲਾ ਨਹੀਂਗਾ, ਇੱਕ ਤਰਫਾ ਹੋਊਗਾ ਇਲੈਕਸ਼ਨ ਬਿਲਕੁਲ।
ਹੈਂ, ਇੱਕ ਤਰਫਾ, ਮਤਲਬ ਪੈਸੇ ਦੇ ਜ਼ੋਰ ਤੇ ਕਿ ਕਿਵੇਂ?
ਨਹੀਂ ਨਹੀਂ, ਵੈਸੇ ਹੀ
ਤੁਹਾਨੂੰ ਕੌਣੀ ਵਾਲਿਆਂ ਨੂੰ ਰੋਸ ਨਹੀਂਗਾ, ਤੁਹਾਡੇ ਕੌਣੀ ਪਿੰਡ ਦੇ ਬੰਦੇ ਨੂੰ ਟਿਕਟ ਨਹੀਂ ਮਿਲੀ ਤੇ ਤੁਸੀਂ ਡਿੰਪੀ ਨੂੰ?
ਨਹੀਂ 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 ਨਹੀਂ, ਬਹੁਤ ਪਿਆਰਾ ਉਹਦੇ ਨਾਲ।
ਨਹੀਂ, ਰੋਸ ਰਾਤ ਸਾਨੂੰ ਕੋਈ ਨਹੀਂ ਕਿਸੇ ਤੇ,
ਨਹੀਂ ਨਹੀਂ, ਕੋਈ ਨਹੀਂ।
ਇੱਥੇ ਟਿਕਟ ਤੁਹਾਡੇ ਪਿੰਡ ਹੋਣੀ ਸੀ।
ਅਸੀਂ ਤਾਂ ਬਸ ਨਹੀਂ ਨਹੀਂ, ਇਹਨੇ ਸਾਨੂੰ ਚੱਕਰ ਕੋਈ।
ਨਹੀਂ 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 ਨਹੀਂ, ਇਹੋ ਜਿਹਾ ਕੋਈ ਨਹੀਂ।
ਡਿੰਪੀ ਨਾਲ ਤੁਹਾਡੀ ਉਹ ਨੂੰ ਲੱਗਦਾ ਵੀ ਭਰੱਪਾ ਤੁਹਾਡਾ ਉਹਨਾਂ ਹੈ।
ਉਹ ਯਾਰ ਅਸੀਂ ਤਾਂ
ਨਹੀਂ, ਨਰਮ ਇਨਸਾਨ ਹੈ ਯਾਰ, ਬਹੁਤ ਨਰਮ ਇਨਸਾਨ ਹੈ।
ਇਹ ਨਰਮ ਅਸੀਂ ਕਿੱਥੋਂ ਭਾਲਾਂਗੇ?
ਐਦੂ ਨਰਮ ਕੋਈ ਇਸ ਇਲਾਕੇ 'ਚ ਲੀਡਰ ਹੀ ਨਹੀਂਗਾ।
ਵੜਿੰਗ ਸਾਹਿਬ ਜਦੋਂ ਮੰਤਰੀ ਬਣੇ ਸੀਗੇ, ਬੱਸਾਂ ਨੂੰ ਨੱਥ ਪਾਈ ਸੀਗੀ, ਉਦੋਂ ਤੁਸੀਂ ਕੀ ਸੋਚਦੇ ਹੁੰਦੇ ਸੀ?
ਉਹ ਤਾਂ ਇਹਨਾਂ ਦੇ ਸਿਆਸੀ ਇਸ਼ੂ ਹੁੰਦੇ ਆ, ਪਬਲਿਸਿਟੀ ਸਟੰਟ ਹੁੰਦੇ ਆ, ਹਰ ਇੱਕ ਲੀਡਰ ਨੇ ਕਰਨੇ ਆ।
ਉਹ ਤਾਂ ਐ ਤਾਂ ਸਾਡੇ ਤੇ ਵੀ
ਉਹ ਤਾਂ ਹਰ ਇੱਕ ਲੀਡਰ ਨੇ ਕਰਨੇ ਆ, ਹਰ ਇੱਕ ਨੇ।
ਡਿੰਪੀ ਉਹਨਾਂ ਦੀ ਬੱਸਾਂ ਚੱਲਦੀਆਂ ਉਰੇ, ਤੁਹਾਨੂੰ ਉਹ ਬੱਸ ਮਾਫੀਆ ਲੱਗਦਾ ਜਾਂ ਲੱਗਦਾ ਵੀ ਕਿਰਤ ਦੀ ਕਮਾਈ ਆ?
ਨਹੀਂ, ਕੋਈ ਐਡਾ ਵੱਡਾ ਮਾਫੀਆ ਬਣ ਕੇ ਕੋਈ ਬਾਹਲਾ ਕੋਈ ਧੰਨ ਤਾਂ ਨਹੀਂ ਜੋੜਿਆ ਗਿਆ, ਬਾਹਲਾ ਧੰਨ ਨਹੀਂ ਜੋੜਿਆ ਗਿਆ ਵੀ ਕੋਈ ਐਡਾ ਵੱਡਾ ਧੰਨ ਜੋੜ ਲੈਣੇ।
ਉਹ ਤਾਂ ਇਹ ਕਾਰੋਬਾਰ ਨਾਲ ਸਾਡਾ
ਬਹੁਤ ਬੱਸਾਂ ਹੈਗੀਆਂ, ਮੈਨੂੰ ਲੱਗਦਾ ਲੋਕ ਮੋਟਰਸਾਈਕਲ ਕਾਰਾਂ ਕੂਰਾਂ ਤੇ ਆਪ ਹੀ ਜਾਂਦੇ ਸੀ, ਤਾਂ ਕਦੇ ਚੜ੍ਹੇ ਵੀ ਨਹੀਂ ਬੱਸ ਤੇ। ਇੱਥੋਂ ਥੋੜੇ ਬੰਦੇ ਹੋਣ ਜਿਹੜੇ ਬੱਸ ਤੇ ਚੜ੍ਹਨ ਵਾਲੇ।
ਉਹ ਵੀ ਕਹਿੰਦੇ ਬੇਸ਼ੱਕ ਐਮਐਲਏ ਨਹੀਂ ਬਣਿਆ, ਡਿੰਪੀ ਨੇ ਪੱਲਿਓਂ ਪੈਸੇ ਬਹੁਤ ਲੋਕਾਂ ਲਈ ਖਰਚੇ। ਸਹੀ ਗੱਲ ਹੈ?
ਬਿਲਕੁਲ ਸਹੀ ਹੈ, ਜੇਬ 'ਚ ਉੱਤੇ ਆ।
ਉਹ ਯਾਰ ਵੀ
ਇੱਕ ਸਾਦਾ ਤੇ ਸਿੰਪਲ ਇਨਸਾਨ ਆ, ਜਟਕਾ ਬੰਦਾ, ਕੋਈ ਰਾਜਨੀਤਿਕ ਸਟੰਟਬਾਜ਼ੀ ਵਾਲਾ ਬੰਦਾ ਨਹੀਂ ਉਹ।
manpreet badal ਹੋਰੀ ਵੀ ਉਰਦੂ ਚ ਗੱਲਾਂ ਕਰ ਰਹੇ ਹੋਏ
ਉਹ ਤਾਂ ਬਹੁਤ ਵੱਡੇ, ਉਹ ਤਾਂ ਨਹੀਂ ਜੀ, ਉਹ ਤਾਂ ਇੱਥੋਂ ਦੀਆਂ ਗੱਲਾਂ ਬਾਤਾਂ ਨਹੀਂ ਕਰਦੇ, ਉਹ ਤਾਂ ਪਾਕਿਸਤਾਨ ਦੀਆਂ ਗੱਲਾਂ ਕਰਦੇ ਆ। ਅਸੀਂ ਕੈਦਾਂ ਕੱਟੀਆਂ ਉਹਦੇ ਇਲੈਕਸ਼ਨਾਂ 'ਚ।
ਮਨਪ੍ਰੀਤ ਦੇ।
ਹਾਂ, ਤੇ ਉਹ congress ਭੱਜ ਗਿਆ ਯਾਰ ਸਾਡੇ,
ਅਸੀਂ ਬਹੁਤ
ਜਦੋਂ ਜਦੋਂ
ਅਸੀਂ ਤਰੀਕਾ ਭੁਗਤਦੇ ਫਿਰਦੇ ਸੀ, ਉਹ ਉੱਥੇ ਭੱਜ ਗਿਆ ਗੁਰੂ।
ਸਾਨੂੰ ਇਸ ਗੱਲ ਦਾ ਗੁੱਸਾ ਹੈ,
ਮਨਪ੍ਰੀਤ ਦਾ ਸੱਜਾ ਹੱਥ ਉੱਠ ਕੇ ਚਲ ਗਿਆ।
ਉਹ ਆਹ ਮੇਰੀ ਪੰਚਾਇਤ ਆ, ਆਹ ਪੰਚਾਇਤ ਆ, ਇਹ ਆਖ ਦੇਣ ਵੀ ਗੁਰਮੀਤ ਤੇ ਪਰਚੇ ਨਹੀਂ ਹੋਏ, ਆ ਦੱਸ ਦੇਣ ਪਰਚੇ ਹੋਏ।
ਇਸ ਗੱਲ ਦਾ ਗੁੱਸਾ ਸਾਨੂੰ ਤੇ ਸਾਡੇ ਤੇ ਵੀ ਹੋਇਆ, ਸਾਡੇ ਤੇ ਵੀ ਹੋਇਆ।
ਜਦੋਂ ਮਨਪ੍ਰੀਤ ਦੀ ਪਤੰਗ
ਅਸੀਂ ਤਾਂ ਇਹ ਪਰਚੇ, ਅਸੀਂ ਤਾਂ ਤਰੀਕਾ ਭੁਗਤੀ ਜਾਂਦੇ ਸੀਗੇ ਤੇ ਉਹ ਜਾ ਕੇ ਉਹਨੇ ਜਾ ਕੇ congress ਜੁਆਇਨ ਕਰ ਲਈ ਸੀ।
manpreet badal ਸਾਹਿਬ ਆਓ ਮਾੜਾ ਜਿਹਾ। ਤੁਸੀਂ ਕਹਿੰਦੇ ਹੋ ਵੀ ਮਨਪ੍ਰੀਤ ਜਿੱਤੂਗਾ, ਤੁਸੀਂ ਕਹਿੰਦੇ ਮਨਪ੍ਰੀਤ ਜਿੱਤੂਗਾ, ਬਾਈ ਹੋਰੀ ਕਹਿੰਦੇ ਵੀ ਅਸੀਂ ਮਨਪ੍ਰੀਤ ਕਰਕੇ ਜੇਲਾਂ ਕੱਟੀਆਂ।
ਇਹਨੂੰ ਵੀ ਪਤਾ
ਇਹਨੇ ਤਾਂ ਰੱਖਣਾ ਹੀ ਆ।
ਪਰਚੇ ਕਰਾ ਸਾਡੇ ਤੇ ਹੋਏ ਕਿ ਨਹੀਂ ਹੋਏ?
ਨਹੀਂ ਨਹੀਂ, ਐਂ ਆਖਣਾ, ਮੇਰੀ ਗੱਲ ਸੁਣੋ ਜੀ, ਪਰਚਾ ਸਾਡੇ ਤੇ ਵੀ ਹੋਇਆ।
ਮੇਰੇ ਕੋਲੇ ਕਾਗਜ਼ ਪਏ ਆ, 8 ਸਾਲ ਤਰੀਕਾ ਭੁਗਤੀਆਂ ਮੈਂ।
ਮਤਲਬ ਪੀਪੀਪੀ ਵੇਲੇ ਜਦੋਂ ਤੁਸੀਂ,
ਨਹੀਂ ਜੀ ਨਹੀਂ, ਜਦੋਂ akali dal ਸੀਗਾ।
ਜਦੋਂ akali dal,
ਹਾਂਜੀ ਹਾਂਜੀ।
ਮਤਲਬ ਸਾਥ ਛੱਡਤਾ ਮਨ।
ਹਾਂ
ਯਾਰ ਕੋਈ ਹੱਦ ਨਹੀਂ, ਅਸੀਂ ਨਹੀਂ ਛੱਡਿਆ, ਉਹਨੇ ਛੱਡਿਆ। ਅਸੀਂ ਚਲੋ ਨਹੀਂ ਸੀ, ਮੰਨ ਲਓ ਅਸੀਂ ਬਾਦਲ ਸਾਹਿਬ ਨਾਲ ਜੁੜ ਗਏ ਜਦੋਂ ਮਨਪ੍ਰੀਤ ਤੇ ਬਾਦਲ ਅਲੱਗ ਹੋਏ, ਵੱਡੇ ਬਾਦਲ ਸਾਹਿਬ। ਸਾਡਾ ਪਹਿਲਾਂ ਵੀ ਬਾਦਲ ਸਾਹਿਬ ਨਾਲ, ਅਸੀਂ ਤਾਂ ਬਾਦਲ ਸਾਹਿਬ ਦਾ ਭਤੀਜਾ ਕਰਕੇ ਹੀ ਮਨਪ੍ਰੀਤ ਨੂੰ ਸਪੋਰਟ ਕਰਦੇ ਸੀ, ਵੀ ਉਹਦੀ ਨਿੱਜੀ ਨਹੀਂ ਸੀ।
ਮਤਲਬ ਹੁਣ ਵੀ ਤੁਸੀਂ ਬਾਦਲਾਂ ਕਰਕੇ ਜਾਂ ਤੁਹਾਡੇ ਮਨ 'ਚ akali dal ਦੇ ਲਈ ਸਤਿਕਾਰ ਆ ਇੱਕ,
ਬਿਲਕੁਲ ਹੈ, ਕੱਲ ਦਾ ਇਲੈਕਸ਼ਨ ਨਹੀਂ ਲੜ ਰਿਹਾ।
ਉਹਦੇ ਕਰਕੇ ਡਿੰਪੀ ਨੂੰ ਵੋਟ ਪਾ ਰਹੇ ਹੋ?
ਨਹੀਂ, ਇਹਦੇ ਨਾਲ ਲਿੰਕ ਹੈ, ਡਿੰਪੀ ਸਾਡਾ ਰਿਹਾ ਲੰਮਾ ਸਮਾਂ, ਬਾਕੀ ਇਹ ਅਕਾਲੀ ਮੰਨੜ ਬੰਦਾ ਵੀ ਹੈ।
ਹੂੰ
ਡਿੰਪੀ ਦਾ ਨਿੱਜੀ ਰਸੂਖ ਹੈ। ਜਦੋਂ ਇਹ congress ਦੇ ਜਾ ਕੇ ਖਜ਼ਾਨਾ ਮੰਤਰੀ ਬਣਿਆ, ਜਿਹੜਾ ਨੇ ਅਕਾਲੀ ਸਰਕਾਰ ਦੇ 7.5 ਸਾਲ ਛੱਡੇ, 5 ਸਾਲ ਇਹਦੇ ਨਾਲ ਰਹੇ, ਇਹਨਾਂ ਨੇ ਬੈਕ ਨਹੀਂ ਇੱਧਰ ਦੇਖਿਆ।
ਹੂੰ
ਮਨਪ੍ਰੀਤ ਸਾਹਿਬ ਨੇ ਬਠਿੰਡੇ ਤੋਂ ਇੱਧਰ ਨੂੰ ਨਹੀਂ ਆਏ।
ਅੱਛਾ। ਮਤਲਬ ਤੁਹਾਡੀਆਂ ਉਰੇ ਇੱਥੇ ਪਰਚਿਆਂ 'ਚ ਫਸਾ ਕੇ ਤੁਹਾਨੂੰ ਵਿਚਾਲੇ ਹੀ ਛੱਡ ਗਏ ਹੈ।
ਹਾਂ,
ਤੇ ਹੋਰ ਲੈ
ਪੈਸਾ ਕਿੰਨਾ ਕੁ ਲੱਗ ਗਿਆ ਉਹ?
ਮੇਰੀ ਤਾਂ ਕਾਰੀ ਚੀਜ਼ ਹੀ ਨਿਕਲੀ ਆ, ਵਾਹਵਾ ਲੱਗਿਆ, ਮੋਟੇ ਲੱਗੇ ਆ।
ਉਹ ਪਏ ਉਹ ਸਾਡੇ ਤੇ ਆਪ ਹੋਏ ਆ,
ਤਾਂ ਕਿਉਂ ਦੁੱਖ ਹੁੰਦਾ ਹੈ?
ਸਾਡੇ ਤੇ ਆਪ ਹੋਏ ਆ। ਮੈਂ ਤੁਹਾਨੂੰ ਦੱਸਿਆ ਨਹੀਂ, ਮੈਂ ਕਿਹਾ ਚੱਲ ਕੀ ਇਹ ਗੱਲ ਦੱਸਣੀ ਹੈ। ਸਾਡੇ ਤੇ ਆਪ ਪਰਚੇ ਹੋਏ ਆ ਤੇ ਪਰ
ਮਤਲਬ manpreet badal ਪਰਚੇ ਪੁਰਚੇ
ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦੇ ਦਿਓ ਵੀ ਜਿਹੜਾ ਬੰਦਾ ਇਲੈਕਸ਼ਨ 'ਚ ਸਪੋਰਟ ਕਰਕੇ ਉਹਦੇ ਤੇ ਫੌਜਦਾਰੀ ਦਾ ਪਰਚਾ ਹੋਇਆ, ਉਹਨੂੰ ਖੁਦ ਹੀ ਪੁੱਛ ਲਿਓ ਜੇ, ਉਹਨੂੰ ਆਪ ਨੂੰ ਮੂੰਹ ਜ਼ਬਾਨੀ ਪਤਾ ਹੋਊਗਾ। ਠੀਕ ਹੈ, ਬਾਈ ਫੇਸ ਬਾਈ ਨਾਮ ਸਾਰਾ ਕੁਛ ਹੈ ਵੀ ਉਹਨਾਂ ਕਰਕੇ ਹੋਇਆ, ਸਾਡਾ ਤਾਂ ਕੋਈ ਨਿੱਜੀ ਮਸਲਾ ਹੀ ਨਹੀਂ ਕਿਸੇ ਨਾਲ।
ਉਹ ਤੁਹਾਡੇ ਕੋਲ ਵੋਟ ਮੰਗਣ ਵੀ ਨਹੀਂ ਆ ਸਕਦੇ ਹੁਣ।
<laughs> ਨਹੀਂ, ਅਸੀਂ ਜਾਂਦੇ ਆਉਂਦੇ ਉਹਨਾਂ ਦੇ ਪਿਤਾ ਦੀ ਡੈਥ ਹੋਈ ਸੀਗੀ, ਉਹਨਾਂ ਦੇ ਪਿਤਾ ਦੀ ਡੈਥ ਹੋਈ ਸੀ, ਉਹ ਸਾਡੇ ਅਫਸੋਸ ਕਰਨ ਆਉਂਦੇ ਰਹੇ ਆ, ਪਹਿਲਾਂ ਰਿਸ਼ਤੇਦਾਰਾਂ ਨਾਲ ਜਾਂਦੇ ਰਹੇ ਆ, ਅਸੀਂ ਅਫਸੋਸ ਕਰਕੇ ਗੋਡਾ ਨਵਾ ਕੇ ਆਏ ਸੀਗੇ, ਇਹੋ ਜਿਹੀ ਕੋਈ ਗੱਲ ਨਹੀਂ।
ਪਰ ਜਿਹੜੀਆਂ ਸਿਆਸੀ ਜੋ ਵਾਅਦੇ ਵਾਅਦਾ
ਵੀ ਵੋਟ ਤਾਂ ਹੁਣ ਦੇਖੋ ਅਸੀਂ ਸਪੋਰਟ ਕੀਤੀ, ਪੈਸੇ ਦਾ ਤੋਲਿਆ, ਪਰਚੇ ਕਰਾਏ ਤੇ ਸਾਡਾ ਹਾਲ ਨਹੀਂ ਪੁੱਛਿਆ ਯਾਰ।
ਤੋਲਿਆ ਸੀ, ਮੂੰਹ ਨਾਲ ਤੋਲਿਆ ਸੀ।
ਸਾਡੇ ਪੈਸਾ ਤੋਲਦੇ ਰਹੇ ਆ ਯਾਰੀ।
ਪੈਸਿਆਂ ਨਾਲ ਤੋਲਦੇ ਰਹੇ, ਨੋਟਾਂ ਨਾਲ। ਇੱਕ ਗੱਲ ਥੋੜਾ, ਤਿੰਨ ਚਾਰ ਵਾਰੀ ਤੋਲੇ
ਅੱਛਾ,
ਹਾਂ
ਹਰ ਇਲੈਕਸ਼ਨ 'ਚ, ਹਰ ਇਲੈਕਸ਼ਨ।
manpreet badal ਨੂੰ ਤੁਸੀਂ ਨੋਟਾਂ ਨਾਲ ਤੋਲਦੇ ਰਹੇ,
ਯਾਰ ਦੇਖੋ ਇਲੈਕਸ਼ਨ 'ਚ ਕਾਰ,
ਹਾਂ, ਹਰ ਵਾਰੀ
ਖਜ਼ਾਨਾ ਤਾਂ ਉਹਨਾਂ ਦਾ ਖਾਲੀ ਸੀਗਾ।
ਦੇਖੋ ਜੀ ਇਲੈਕਸ਼ਨ 'ਚ ਕਾਰ ਮੇਰੀ ਕੋਈ ਲਈ ਫਿਰਦਾ ਸੀ, ਆ ਭਾਈ ਸਾਹਿਬ ਬੈਠੇ ਹੀ ਆ, ਮੋਟਰਸਾਈਕਲ ਮੇਰਾ ਕੋਈ ਲਈ ਫਿਰਦਾ ਸੀ, ਟਰੈਕਟਰ ਮੇਰੇ, ਸੀਰੀ ਮੇਰੇ ਸੇਵਾ 'ਚ, ਪਰਚੇ ਸਾਡੇ ਤੇ ਹੋਏ।
ਹਾਂ।
ਉਦੋਂ ਤਾਂ ਯਾਰ ਇਹਨਾਂ ਕੋਲੇ ਗੱਲ ਸੁਣਨ ਦਾ ਟਾਈਮ ਹੀ ਨਹੀਂ ਹੁੰਦਾਗਾ, ਹੁਣ ਸਾਡੇ ਕੋਲੇ ਗੱਲ ਸੁਣਨ ਦਾ ਟਾਈਮ ਨਹੀਂ। ਠੀਕ ਹੈ ਨਾ?
ਸਾਡਾ ਹੁਣ ਮੌਕਾ ਹੈ।
ਕਿੰਨੇ ਕਿੰਨੇ ਮਤਲਬ ਮੌਕੇ ਤੇ ਸੱਟ ਮਾਰੋਗੇ ਹੈਂ?
ਨਹੀਂ, ਸੱਟ ਤਾਂ ਕਾਹਦੀ ਹੈ, ਸਾਡਾ ਤਾਂ ਗੁੱਸਾ ਅਗਲਾ ਵੀ ਸਾਡੀ ਬਾਤ ਨਹੀਂ ਪੁੱਛੀ ਤਾਂ ਪਰਚੇ ਕਰਾ ਲਏ, ਫਿਰ ਵੀ ਝਾਕਦੇ ਨਹੀਂ।
ਸਾਡੇ ਤਾਂ ਜਵਾਬ ਹੀ ਦੇਣਾ ਸੀ। ਅਸੀਂ ਯਾਰ ਕਿਹੜਾ ਵੀ ਲੋਕ ਕੇ ਪਾਉਣੀ ਹੈ, ਅਸੀਂ ਸੋਢੇ ਦਾ ਜਵਾਬ ਦਿੱਤਾ ਉਹਨੂੰ।
ਵੱਡੇ ਬੰਦੇ ਆ, ਉਹ ਤਾਂ ਜਹਾਜ਼ਾਂ 'ਚ ਵੀ ਜਾਂਦੇ ਚੜ੍ਹ ਜਾਂਦੇ ਆ।
ਹਾਂ, ਅਸੀਂ ਲੋਕ ਲਾ ਕੇ ਨਹੀਂ ਪਾਉਣੀਆਂ ਵੋਟਾਂ।
ਕਿੰਨੀ ਕੁ ਲੱਗਦੀ ਤੁਹਾਨੂੰ, ਕਿੰਨੀ ਕੁ ਲੀਡ ਨਾਲ ਜਿਤਾਓਗੇ dimpy dhillon?
10,000 ਪਲੱਸ ਹੋਊਗੀ।
15-20 ਹਜ਼ਾਰ ਤਾਂ ਰਾਜਾ ਹੁਣੀ ਮੰਨੇ ਬੈਠੇ ਵੀ ਸਾਡੀ ਇੰਨੀ ਲੀਡ ਹੋਊਗੀ।
ਚਲੋ ਕੁਛ 10,000 ਪਲੱਸ ਤੇ ਲੀਡ ਹੋਊਗੀ।
ਉਹ ਤਾਂ ਅਗਲੇ ਨੇ ਆਖਣੇ ਹੁੰਦਾ, ਉਹ ਤਾਂ ਅਗਲੇ ਨੇ ਆਖਣੇ ਹੁੰਦਾ, ਐ ਤਾਂ
ਹੈਂ?
ਇਹ ਵੀ ਫਿਰਦਾ ਅਗਲਾ।
ਅਗਲਾ ਐ ਤਾਂ ਹਰੇਕ ਨੇ ਆਖਣਾ ਹੁੰਦਾ ਕਿ ਨਹੀਂ। ਹਾਂ, ਚਲੋ ਕੋਈ ਨਹੀਂ,
ਹੁਣ ਤਾਂ ਬਰਾੜ ਸਾਹਿਬ ਵੀ ਇੱਧਰ ਆ ਗਏ ਹੈ ਬੀਬੀ ਉਹਨਾਂ ਨਾਲ।
ਜਗਮੀਤ ਸਿੰਘ ਬਰਾੜ, ਚਲੋ ਚੰਗੀ ਆ ਉਹਨਾਂ ਦੀ ਹੈ ਆ, ਕਰ ਰਹੇ ਨਾ। ਜੇ ਕੋਈ ਦੇਖੋ ਜੀ ਜੰਗ ਦੇ ਵਿੱਚ ਕੋਈ ਡਲੀ ਚਲਾਉਂਦਾ, ਡਲਾ ਚਲਾਉਂਦਾ, ਸਤਿਕਾਰ ਹੈ। ਅੱਗ ਲੱਗੀ ਕੋਈ ਬੁਝਾਉਂਦਾ, ਕੋਈ ਕਹਿੰਦੇ ਉਹ ਚਿੜੀ ਪਾ ਗਈ ਸੀਗੀ ਚੁੰਝਾ ਭਰ ਕੇ, ਹਾਂ, ਤੇ ਉਹਦਾ ਵੀ ਸਤਿਕਾਰ ਹੈ।
ਚੁੰਝਾ ਨਾਲ, ਹਾਂਜੀ।
ਜਿਹੜਾ ਕੋਈ ਕਰ ਰਿਹਾ ਬਹੁਤ ਵਧੀਆ ਗੱਲ ਹੈ, ਫਰਜ਼ ਬਣਦਾ। ਉਹ ਕਹਿੰਦਾ ਵੀ ਮੇਰੀ ਢਿੱਲੋਂ ਪਰਿਵਾਰ ਨੇ ਦੋ ਵਾਰੀ ਮਦਦ ਕੀਤੀ ਹੈ ਤੇ ਮੈਂ ਉਸ ਮਦਦ ਦਾ ਕਰਜ਼ ਉਤਾਰਦਾ। ਕੋਈ ਅਸੀਂ ਢਿੱਲੋਂ ਸਾਹਿਬ ਤੋਂ ਕੰਮ ਨਹੀਂ ਲਿਆ, ਕੋਈ ਕਦੇ ਕੰਮ ਨਹੀਂ ਆਖਣਾ, ਪਰਮਾਤਮਾ ਕੰਮ ਨਾ ਵੀ ਪਾਵੇ।
ਕੰਮ ਕੁਮ।
ਜਦੋਂ ਅਸੀਂ ਤਿੰਨ ਪੀੜ੍ਹੀਆਂ ਤੋਂ ਬਾਦਲ ਸਾਹਿਬ ਦੇ ਫੈਨ ਰਹੇ ਹਾਂ, ਉਹਨਾਂ ਦੇ ਨਾਲ ਜਾਣਾ ਆਉਣਾ,
27 ਦੇ ਵਿੱਚ ਫਿਰ ਬਾਦਲ ਸਾਹਿਬ ਨਾਲ ਚੱਲੋਗੇ?
ਉਹ ਤਾਂ ਹੁਣ ਸਮਾਂ ਦੱਸੂਗਾ ਜੀ ਕੀ ਹਾਲਾਤ ਆ, ਕੌਣ ਇੱਥੋਂ ਇਲੈਕਸ਼ਨ ਲੜਦਾ। ਅੱਜ ਦੇ ਸਮੇਂ ਦੀ, ਅੱਜ ਦੇ ਇਲੈਕਸ਼ਨ ਦੀ ਗੱਲ ਕਰੋ, ਆਉਣ ਵਾਲਾ ਸਮਾਂ ਹੀ ਦੱਸੂਗਾ ਵੀ ਕਿਸ ਕਰਵਟ ਉੱਠ ਬੈਠਦਾ।
ਸੋ ਇਹ ਵੀ ਪੂਰੇ ਮਜ਼ੇ ਹੋਏ ਖਿਡਾਰੀ ਨੇ ਸਿਆਸਤ ਦੇ। ਕੌਣੀ ਪਿੰਡ ਬਹੁਤ ਜ਼ਿਆਦਾ ਵੋਟ ਹੈਗੀ। ਮਨਪ੍ਰੀਤ ਤੋਂ ਨਾਰਾਜ਼ ਵੀ ਆ ਵੀ ਉਹਦੇ ਖਾਤਰ ਪਰਚੇ ਚੱਲ ਰਹੇ, ਬਟ ਉਹਨਾਂ ਨੇ ਪਿੱਛੇ ਮੁੜ ਕੇ ਨਹੀਂ ਦੇਖਿਆ। ਅੱਜ ਜਦੋਂ ਚੋਣ ਲੜਨ ਵਾਸਤੇ ਟਿਕਟ ਮਿਲ ਗਈ ਤਾਂ ਅੱਜ ਫਿਰ ਹਾਲਾਤ ਸਾਹਮਣੇ ਆਉਣਗੇ ਹੀ। ਤੋ ਗੱਲਾਂ ਬਾਤਾਂ ਤੁਸੀਂ ਸੁਣੀਆਂ, giddarbaha ਦੀ ਫੇਰੀ ਸਾਡੀ ਲਗਾਤਾਰ ਜਾਰੀ ਹੈ। ਕਮੈਂਟ 'ਚ ਆਪਣੀ ਰਾਏ ਦਿਓ। ਸਤਿ ਸ਼੍ਰੀ ਅਕਾਲ।